ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੁਣੇ ਹੁਣੇ ਵੀਡੀਓ ਦੇਖਣ ਨੂੰ ਮਿਲੀ ਆ ਸ਼ੈਰੀ ਮਾਨ ਦੇ ਫੈਨ ਦੀ ਕਿਸੇ ਦੀ। ਉਹ ਬਾਈ ਕਹਿ ਰਿਹਾ ਆ ਕਿ ਮੈਂ ਵੀ ਆਪਣਾ ਇਹ ਸ਼ੋਅ ਕੀਤਾ ਵੀਡੀਓ ਦੇ ਵਿੱਚ ਸ਼ੈਰੀ ਮਾਨ ਨੂੰ ਰਿਪਲਾਈ ਦੇ ਵਿੱਚ ਕਿ ਮੈਂ ਕਿਸੇ ਕਥਾਵਾਚਕ ਨੂੰ ਆਹ ਕਿਹਾ, ਉਹ ਕਿਹਾ। ਵੀਰ, ਮੈਂ ਬਾਰ-ਬਾਰ ਕਹਿਣਾ ਸਾਰਿਆਂ ਨੂੰ, ਸ਼ਬਦਾਂ ਨੂੰ ਤੋੜ ਮਰੋੜ ਕੇ ਪੇਸ਼ ਨਾ ਕਰਿਆ ਕਰੋ। ਮੈਂ ਉਹਦੇ ਵਿੱਚ ਸਾਫ਼ ਕਿਹਾ ਕਿ ਗੁਰੂ ਘਰ ਬੈਠੇ ਸੀ, ਕੋਈ ਇੱਕ ਗਿਆਨੀ ਜੀ ਆਏ ਹੋਏ ਸੀਗੇ ਤੇ ਉਹਨਾਂ ਨਾਲ ਵਿਚਾਰ ਚੱਲ ਰਹੀ ਸੀ ਤੇ ਉਹ ਕਹਿੰਦੇ ਵੀ ਆਪਣੀ ਕੌਮ ਪ੍ਰੋਡਕਟਿਵ ਕਿਉਂ ਨਹੀਂ ਹੈਗੀ, ਤੇ ਉਹਨਾਂ ਨਾਲ ਜੋ ਮੇਰਾ ਵਿਚਾਰ ਹੋਇਆ ਮੈਂ ਉਹ ਦੱਸੀ ਆ ਗੱਲ। ਤੇ ਇਹ ਕਹਿ ਰਿਹਾ ਤੂੰ ਸੰਤਾਂ ਦੀ ਬੇਇੱਜ਼ਤੀ ਕਰ ਰਿਹਾ, ਆਹ ਕਰ ਰਿਹਾ, ਉਹ ਕਰ ਰਿਹਾ। ਇਹ ਤਾਂ ਕੋਈ ਗੱਲ ਹੋਈ ਓ ਨਹੀਂ। ਆਪਣੇ ਕੋਲੋਂ ਯਾਰ ਕਿਉਂ ਗੱਪਾਂ ਮਾਰਦੇ ਹੋ? ਪੂਰੀ ਗੱਲ ਨੂੰ ਧਿਆਨ ਨਾਲ ਸੁਣਿਆ ਕਰੋ। ਵੀਡੀਓ ਜੇ ਇੱਕ ਵਾਰ ਸਮਝ ਨਹੀਂ ਆਉਂਦੀ, ਉਹਨੂੰ ਤਿੰਨ ਚਾਰ ਵਾਰ ਸੁਣ ਲਿਆ ਕਰੋ। ਫੇਰ ਇਹਨੇ ਇੱਕ ਹੋਰ ਗੱਲ ਕਹੀ, ਕਹਿੰਦਾ ਜੀ ਇਹ ਕਹਿ ਰਿਹਾ ਵੀ ਸੰਤ ਉਹ 84 ਵਾਲੇ ਨੂੰ ਮਾੜਾ ਕਹਿ ਰਿਹਾ। ਮੈਂ ਕਦ ਕਿਹਾ ਮਾੜਾ? ਕਹਿੰਦਾ ਧਰਮ ਯੁੱਧ ਮੋਰਚਾ ਮਾੜਾ ਸੀ, ਆਹ ਸੀ, ਉਹ ਸੀ। ਕਹਿੰਦਾ ਤੂੰ ਕਹਿ ਰਿਹਾ ਵੀ ਦਿਮਾਗ ਵਰਤੋ। ਮੈਂ ਬਿਲਕੁਲ ਨਹੀਂ ਕਹੀ ਇਹ ਗੱਲ ਵੀ ਮਾੜਾ ਸੀ। ਹਿੱਕ ਡਾਹ ਕੇ ਖੜ੍ਹੇ ਸੀ ਉਹ ਵੈਰੀਆਂ ਦੇ ਮੂਹਰੇ, ਹਿੱਕ ਡਾਹ ਕੇ ਖੜ੍ਹੇ ਸੀ ਉਹ ਵੈਰੀਆਂ ਦੇ ਮੂਹਰੇ। ਉਸ ਸਮੇਂ ਮੌਕੇ ਤੇ ਲੋੜ ਸੀ ਹਥਿਆਰਾਂ ਦੀ, ਠੀਕ ਆ। ਮੈਂ ਕੀ ਕਿਹਾ ਕਿ ਸਾਡੇ ਵੀਰ ਕਈ ਖਾਲਿਸਤਾਨੀ ਸੋਚ ਰੱਖਦੇ ਨੇ, ਇਹ ਪਾਸੇ ਨੂੰ ਆਉਣਾ ਚਾਹੁੰਦੇ ਨੇ, ਪਰ ਪੜ੍ਹਾਈ ਵੱਲ ਧਿਆਨ ਨਹੀਂ ਦੇ ਰਹੇਗੇ। ਉਹਨਾਂ ਨੂੰ ਕਿਹਾ ਸੀ ਕਿ ਵੀਰੋ, ਪੜ੍ਹਾਈ ਵੱਲ ਧਿਆਨ ਦੇਵੋ। ਜੇ ਕੱਲ੍ਹ ਨੂੰ ਖਾਲਿਸਤਾਨ ਬਣਾ ਲਿਆ, ਬਣਨਾ ਐਵੇਂ ਹੀ ਆ, ਕੋਈ ਉਂਝੋਂ ਨਹੀਂ ਰਾਜ ਦਿੰਦਾ ਹੁੰਦਾ, ਜੋ ਸੰਤਾਂ ਨੇ ਕਿਹਾ ਉਵੇਂ ਹੀ ਬਣਨਾ ਆ। ਬਟ ਕੱਲ੍ਹ ਨੂੰ ਜੇ ਸਾਡੇ ਕੋਲ ਦੇਸ਼ ਬਣ ਗਿਆ ਤਾਂ ਸਾਡੇ ਲੋਕ ਪੜ੍ਹੇ ਲਿਖੇ ਨਹੀਂ ਹੋਣਗੇ, ਜੇ ਉਹਨਾਂ ਦੀ ਪ੍ਰੋਡਕਟਿਵ ਸੋਚ ਨਹੀਂ ਹੋਊਗੀ, ਗੁਰਬਾਣੀ ਦੇ ਨਾਲ ਤਾਂ ਜੁੜੇ ਰਹਿਣਾ, ਨਾਲ ਪ੍ਰੋਡਕਟਿਵ ਸੋਚ ਵੀ ਅਪਣਾਉਣੀ ਆ, ਤਾਂ ਫੇਰ ਦੱਸੋ ਦੇਸ਼ ਕਿਵੇਂ ਚੱਲੂਗਾ? ਯਹੂਦੀਆਂ ਦੀ ਉਦਾਹਰਨ ਨਾਲ ਦਿੱਤੀ ਆ ਕਿ ਜਦੋਂ ਯਹੂਦੀਆਂ ਨੇ ਸੋਚਿਆ ਸੀਗਾ ਵੀ ਅਸੀਂ ਹੁਣ ਆਪਣੇ ਲਈ ਕੌਮ ਦਾ ਸੰਘਰਸ਼ ਅੱਗੇ ਕਿਵੇਂ ਤੋਰੀਏ, ਤਾਂ ਉਹਨੇ ਡਿਸਾਈਡ ਕੀਤਾ ਸੀ ਕਿ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਵਧੀਆ। ਉਹਨੇ ਵਧੀਆ ਪੜ੍ਹਾਏ ਲਿਖਾਏ ਬੱਚੇ ਤੇ ਅੱਜ ਵਰਲਡ ਦੀ ਇਕੋਨਮੀ ਡਿਪੈਂਡ ਕਰਦੀ ਆ ਯਹੂਦੀਆਂ ਦੇ ਉੱਤੇ। ਮੇਰੇ ਸ਼ਬਦਾਂ ਨੂੰ ਤੋੜ ਮਰੋੜ ਕੇ, ਤੋੜ ਮਰੋੜ ਕੇ ਪੇਸ਼ ਨਾ ਕਰੋ ਕਿਸੇ ਦੇ ਵੀ ਅੱਗੇ। ਇੱਕ ਭੈਣ ਦੀ ਮੈਂ ਵੀਡੀਓ ਦੇਖੀ, ਮਾੜੀ ਜਿਹੀ ਸੁਣਨ ਨੂੰ ਮਿਲੀ ਮੈਨੂੰ। ਉਹ ਕਹਿ ਰਹੀ ਸੀ ਕਿ ਜੀ ਇੰਡੀਆ, ਇਹ ਕਹਿ ਰਿਹਾ ਵੀ ਇੰਡੀਆ ਦੇ ਲੋਕਾਂ ਦੀ ਪ੍ਰੋਡਕਟਿਵ ਸੋਚ ਨਹੀਂ ਹੈਗੀ ਤੇ ਗੂਗਲ ਦਾ CEO ਫਲਾਣਾ ਆ, ਮਾਈਕਰੋਸਾਫਟ ਦਾ ਫਲਾਣਾ ਆ। ਦੇਖੋ ਭੈਣ ਜੀ, ਗੱਲ ਸੁਣ ਲਓ, ਗੂਗਲ ਦੀ ਪ੍ਰੋਡਕਟਿਵ ਹੁੰਦਾ ਚੀਜ਼ ਨਵੀਂ ਇਨਵੈਂਟ ਕਰਨੀ, ਨਵੀਂ ਚੀਜ਼ ਬਣਾਉਣੀ। ਤੇ ਉੱਥੇ ਮੈਂ ਇਹ ਨਹੀਂ ਕਿਹਾ ਕਿ ਇੰਡੀਆ ਵਾਲਿਆਂ ਦੀ ਬੇਇੱਜ਼ਤੀ ਕੀਤੀ ਆ ਉਹ ਗੱਲ ਦੇ ਵਿੱਚ, ਪ੍ਰੋਡਕਟਿਵ ਸੋਚ ਕਿਉਂ ਨਹੀਂ। ਮੈਂ ਇਹ ਕਿਹਾ ਕਿ ਸਾਡੇ ਗੁਰੂਆਂ, ਸਾਡੇ ਲੋਕ ਪ੍ਰੋਡਕਟਿਵ ਤਾਂ ਨਹੀਂ ਕਿਉਂਕਿ ਸਾਡੀ ਇਹ ਦੁਨਿਆਵੀ ਚੀਜ਼ਾਂ ਵੱਲ ਸਾਡੇ ਲੋਕਾਂ ਦਾ ਧਿਆਨ ਘੱਟ ਆ ਪਹਿਲਾਂ ਤੋਂ, ਸ਼ੁਰੂਆਤ ਤੋਂ ਅਸੀਂ ਅਧਿਆਤਮਿਕਤਾ ਵੱਲ ਰਹੇ ਹਾਂ। ਮੈਂ ਇਹ ਕਿਹਾ ਸੀ ਕਿ ਜਿਹਨਾਂ ਨਾਲ ਮੇਰਾ ਵਿਚਾਰ ਚੱਲ ਰਿਹਾ ਸੀ, ਉਹਨਾਂ ਨੂੰ ਮੈਂ ਇਹ ਕਹੀ ਸੀ ਗੱਲ ਕਿ ਅਸੀਂ ਅਧਿਆਤਮਿਕਤਾ ਵੱਲ ਰਹਿੰਦੇ ਹਾਂ ਤੇ ਸਾਡੇ ਗੁਰੂਆਂ ਨੇ, ਮੈਂ ਇਹ ਕਿਹਾ ਸੀ ਕਿ ਦੋ ਕਿਸ਼ਤੀਆਂ 'ਚ ਸਵਾਰ ਨਾ ਹੋਵੋ, ਜਾਂ ਤਾਂ ਫਿਰ ਗੋਰਿਆਂ ਵਰਗੇ ਬਣ ਜਾਓ ਜਮੀ, ਜਾਂ ਫਿਰ ਧਾਰਮਿਕ ਬਣ ਜਾਓ, ਅੱਧ ਵਿਚਾਲਾ ਨਾ ਕਰੋ, ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ। ਸਾਡੇ ਗੁਰੂਆਂ ਨੇ ਕਰਮ ਵੀ ਕੀਤਾ, ਕਰਮ ਕਰੋ, ਜ਼ਰੂਰ ਕਰੋ, ਬਟ ਇਹ ਨਹੀਂ ਕਿ ਅਸੀਂ ਪਦਾਰਥਵਾਦੀ ਹੋ ਜਾਣਾ ਆ ਨਿਰੇ ਹੀ। ਧਰਮ ਵੱਲ ਵੀ ਰਹਿਣਾ ਆ, ਜ਼ਰੂਰ ਰਹਿਣਾ, ਤੇ ਕਰਮ ਉਨਾ ਕੁ ਕਰਨਾ ਆ ਜਿੰਨੇ ਕੁ ਦੀ ਸਾਨੂੰ ਲੋੜ ਆ।
ਤੇ ਆ ਜਿਹੜਾ ਗੱਲ ਮੈਂ ਇਹ ਗੱਲ ਕਹੀ ਸੀ ਕਿ ਗੁਰੂਆਂ ਸਾਡੇ ਅਧਿਆਤਮਿਕਤਾ ਵੱਲ ਨੂੰ ਸੀ ਤੇ ਉਹਨਾਂ ਨੇ ਉੱਚੀਆਂ ਉੱਚੀਆਂ ਪਦਵੀਆਂ ਪਾਈਆਂ ਨੇ, ਬ੍ਰਹਮ ਗਿਆਨ ਦੀ ਪਦਵੀ ਪਾਈ ਆ, ਸਰਵ ਉੱਤਮ ਪਦਵੀ ਆ ਜੋ। ਤੇ ਕਈ ਕਹਿ ਰਹੇ ਨੇ ਤੇ ਹਾਂ, ਮੈਂ ਕਿਹਾ ਗੁਰੂਆਂ ਨੇ ਕੀਤਾ ਤੇ ਬਹੁਤ ਉੱਚੀ ਪਦਵੀਆਂ ਪਾਈਆਂ ਨੇ ਉਹਨਾਂ ਨੇ, ਜਾਂ ਉਹਨਾਂ ਦਾ ਧਿਆਨ ਸਾਰਾ ਅਧਿਆਤਮਿਕਤਾ ਵੱਲ ਸੀਗਾ। ਤੇ ਪ੍ਰੋਡਕਟਿਵਿਟੀ ਦੀ ਗੱਲ ਵੀ ਕੀਤੀ ਹੈ ਕਿ ਸਾਡੀ ਉਦੋਂ ਤੱਕ ਨਹੀਂ ਇਹ ਪੂਰੀ ਸੋਚ ਹੋਣੀ, ਸਾਨੂੰ ਉਦੋਂ ਤੱਕ ਨਹੀਂ ਸਾਥ ਮਿਲਣਾ ਜਦੋਂ ਤੱਕ ਸਾਡੇ ਕੋਲ ਵੱਖਰਾ ਦੇਸ਼ ਨਹੀਂ ਹੁੰਦਾ। ਸਾਡੀਆਂ ਸਰਕਾਰਾਂ ਨੂੰ ਮੈਂ ਕਿਹਾ ਸੀ ਕਿ ਲੋੜ ਹੈਗੀ ਆ ਕਿ ਪੜ੍ਹਾਈ ਲਿਖਾਈ ਵੱਲ ਧਿਆਨ ਦੇਣ ਬੱਚਿਆਂ ਦੀ ਵੱਲ। ਧਰਮ ਵੀ ਜ਼ਰੂਰੀ ਆ, ਨਾਲ ਦੀ ਨਾਲ ਪ੍ਰੋਡਕਟਿਵ ਸੋਚ ਵੀ ਜ਼ਰੂਰੀ ਆ, ਬਟ ਪ੍ਰੋਡਕਟਿਵ ਸੋਚ ਬਣਾਉਣੀ ਆ ਤਾਂ ਇਹਦਾ ਮਤਲਬ ਇਹ ਨਹੀਂ ਅਸੀਂ ਧਰਮ ਨੂੰ ਛੱਡ ਦੇਣਾ, ਕਿਸੇ ਹੱਦ ਤੱਕ ਅਪਣਾਉਣੀਆਂ ਨੇ ਇਹ ਚੀਜ਼ਾਂ। ਖੱਚਤ ਨਹੀਂ ਹੋਣਾ ਦੁਨੀਆ ਦੇ ਵਿੱਚ, ਅੰਜਨ ਮੈਂ ਨਿਰੰਜਨ, ਸੁਰਮੇ ਦੀ ਕੋਠੜੀ ਦੇ ਵਿੱਚ ਰਹਿੰਦੇ ਹੋਏ ਵੀ ਕਾਲਖ ਨਹੀਂ ਲੱਗਣ ਦੇਣੀ। ਗੱਲ ਦਾ ਘੁਮਾਇਆ ਨਾ ਕਰੋ ਗੱਲ ਨੂੰ, ਜੋ ਕਹੀ ਆ ਪੂਰੀ ਉਵੇਂ ਸਹੀ ਰਿਪੀਟ ਕਰਿਆ ਕਰੋ ਗਾਹਾਂ ਸਾਹਮਣੇ ਤੋਂ। ਪ੍ਰੋਡਕਟਿਵ ਸੋ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਸਾਡੀ ਗੋਰਿਆਂ ਦੇ ਮੁਕਾਬਲੇ ਪ੍ਰੋਡਕਟਿਵ ਸੋਚ ਨਹੀਂ ਹੈਗੀ, ਇਹ ਸਾਰੇ ਵਿਚਾਰਕ ਮੰਨਦੇ ਨੇ। ਬਟ ਮੈਂ ਕਹਿ ਰਿਹਾ ਕਿ ਠੀਕ ਆ, ਕਿਸੇ ਹੱਦ ਤੱਕ ਅਪਣਾਓ ਪ੍ਰੋਡਕਟਿਵ ਸੋਚ, ਬਟ ਜੇ ਧਰਮ ਵੱਲ ਨੂੰ ਵੀ ਧਿਆਨ ਦੇਣਾ ਤਾਂ ਪੂਰਾ ਗੱਡ ਕੇ ਧਿਆਨ ਦਿਵੋ। ਜਿਵੇਂ ਸਾਡੇ ਗੁਰੂ ਉੱਚੀਆਂ ਉੱਚੀਆਂ ਪਦਵੀਆਂ ਪਾ ਗਏ, ਬ੍ਰਹਮ ਗਿਆਨ ਦੀਆਂ ਪਦਵੀਆਂ ਪਾ ਗਏ, ਉਹਨਾਂ ਨੇ ਸਾਨੂੰ ਵੀ ਕਿਹਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਮੇਨ ਉਪਦੇਸ਼ ਇਹੀ ਆ ਕਿ ਬ੍ਰਹਮ ਗਿਆਨ ਦੀ ਪ੍ਰਾਪਤੀ, ਸੁਚੱਜੇ ਢੰਗ ਨਾਲ ਜੀਵਨ ਬਤੀਤ ਕਰਦੇ ਹੋਏ ਕਿਵੇਂ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਨੀ ਆ। ਇਹ ਕਹਿ ਰਹੇ ਨੇ ਤੂੰ ਵੀਡੀਓ ਪਾਉਣਾ ਹਰੇਕ ਨੂੰ ਮਾੜਾ ਬੋਲੀ ਜਾਂਦਾ, ਮਾੜਾ ਬੋਲੀ ਜਾਂਦਾ, ਮਾੜਾ ਬੋਲੀ ਜਾਂਦਾ। ਯਾਰ ਹੁਣ ਕਰੀਏ ਕੀ, ਸਾਰੇ ਪਾਸੇ ਇਹਨੇ ਨੈਗੇਟਿਵਿਟੀ ਭਰੀ ਪਈ ਆ। ਜੋ ਸਾਡੇ ਗੁਰੂ ਉਪਦੇਸ਼ ਦੇ ਕੇ ਗਏ ਨੇ, ਇਹ ਉਹ ਉਪਦੇਸ਼ ਨੂੰ ਗਾਹਾਂ ਫੈਲਣੇ ਨਹੀਂ ਦੇ ਰਹੇ। ਗੁਰਬਾਣੀ ਦਾ ਹੀ ਨਹੀਂ ਪਤਾ ਗੁਰਬਾਣੀ ਦਾ ਉਪਦੇਸ਼ ਕੀ ਆ, ਸਿੱਖੀ ਹੈ ਕੀ ਆ। ਸਿੱਖੀ ਕਦੇ ਨਹੀਂ ਕਹਿੰਦੀ ਕਿ ਤੁਸੀਂ ਪੜ੍ਹੋ ਲਿਖੋ ਨਾ ਵਧੀਆ, ਸਿੱਖੀ ਕਦੇ ਨਹੀਂ ਕਹਿੰਦੀ ਤੁਸੀਂ ਵੱਡੇ ਘਰ 'ਚ ਨਾ ਰਹੋ, ਸਿੱਖੀ ਕਦੇ ਨਹੀਂ ਕਹਿੰਦੀ ਤੁਸੀਂ ਉੱਚੀ ਨੌਕਰੀ ਨਾ ਕਰੋ, ਸਿੱਖੀ ਕਦੇ ਨਹੀਂ ਕਹਿੰਦੀ ਤੁਸੀਂ ਕਮਾਈ ਨਾ ਕਰੋ ਦੱਬ ਕੇ। ਸਿੱਖੀ ਕਹਿੰਦੀ ਆ ਜੋ ਵੀ ਚੀਜ਼ ਕਰਨੀ ਆ ਸੁਚੱਜੇ ਢੰਗ ਨਾਲ ਕਰੋ। ਕੱਪੜੇ ਪਾਉਣੇ ਨੇ ਪਾਓ, ਜਿਹੜੇ ਮਰਜ਼ੀ ਪਾਓ, ਬਟ ਉਹਨਾਂ ਵਿੱਚ ਨੰਗੇਜ਼ ਨਾ ਹੋਵੇ, ਅਸ਼ਲੀਲਤਾ ਨਾ ਹੋਵੇ। ਨੌਕਰੀ ਕਰਨੀ ਆ ਕਰੋ, ਬਟ ਕਿਸੇ ਨਾਲ ਗਾਹਾਂ ਆਪਣੇ ਬੌਸ ਨਾਲ ਜਾਂ ਹੋਰ ਕਿਸੇ ਨਾਲ ਠੱਗੀ ਨਾ ਮਾਰੋ। ਪੜ੍ਹਾਈ ਕਰਨੀ ਆ ਕਰੋ, ਜਿੱਡੀ ਮਰਜ਼ੀ ਗੱਡ ਕੇ ਕਰੋ ਯਾਰ, ਵੱਡੀਆਂ ਵੱਡੀਆਂ ਨੌਕਰੀਆਂ 'ਤੇ ਲੱਗੋ, ਸਾਡੇ ਸਰਦਾਰ ਬੰਦੇ ਲੱਗੇ ਹੋਏ ਨੇ ਵੱਡੀਆਂ ਵੱਡੀਆਂ ਨੌਕਰੀਆਂ 'ਤੇ ਲੱਗੋ। ਸਿੱਖੀ ਦੇ ਵਿੱਚ ਰੋਕ ਕਿਹੜੀ ਚੀਜ਼ ਦੀ ਆ? ਰੋਕ ਸਿਰਫ ਵਿਭਚਾਰ 'ਤੇ ਆ, ਲੱਚਰਤਾ 'ਤੇ ਰੋਕ ਆ, ਕਿਸੇ ਨਾਲ ਧੋਖਾਧੜੀ ਨਹੀਂ ਕਰਨੀ, ਠੱਗੀ ਨਹੀਂ ਮਾਰਨੀ, ਇਹਨਾਂ ਚੀਜ਼ਾਂ 'ਤੇ ਰੋਕ ਆ। ਹੁਣ ਜੇ ਸਾਡੇ ਸਾਹਮਣੇ ਆਇਆ ਅਸ਼ਲੀਲਤਾ ਪਰੋਈ ਜਾ ਰਹੀ ਹੈ, ਸਾਡੇ ਸਾਹਮਣੇ ਵੰਡ ਰਹੇ ਨੇ ਸਾਰਾ ਕੁਛ, ਤਾਂ ਫਿਰ ਉਹਨੂੰ ਰੋਕੀਏ ਨਾ। ਹੁਣ ਮੈਨੂੰ ਇੱਕ ਵੀਰ ਦਾ ਹੁਣੇ ਹੁਣੇ ਫੋਨ ਆਇਆ ਸੀ, ਮੈਨੂੰ ਕਹਿੰਦਾ ਬਾਈ ਤੂੰ ਇਕੱਲਾ ਹੀ ਰਹਿ ਗਿਆ ਬੋਲਣ ਨੂੰ। ਮੈਂ ਕਿਹਾ ਦੇਖ ਵੀ ਬਾਈ, ਪਰਮਾਤਮਾ ਨੇ ਡਿਊਟੀ ਲਾਈ ਹੁੰਦੀ ਆ, ਮੇਰੀ ਚੱਲ ਇੱਧਰ ਲਾਤੀ, ਮੈਂ ਇੱਧਰ ਬੋਲ ਰਿਹਾ ਹਾਂ। ਵੀਰ ਰਿਪਲਾਈ ਵੀਰ ਮੈਸੇਜ ਤਾਂ ਤਾਂ ਕਰੂੰਗਾ ਜੇ ਸਾਂਭ ਹੋਣ ਮੈਸੇਜ। ਮੈਨੂੰ ਤਾਂ ਦਿਹਾੜੀ ਦਿਹਾੜੀ 'ਚ 500-500 600-600 ਮੈਸੇਜ ਆ ਰਿਹਾ ਹੈ, ਮੈਂ ਕਿਹਦਾ ਕਿਹਦਾ ਰਿਪਲਾਈ ਕਰਾਂ? ਮਾਫ ਕਰਿਓ, ਰਿਪਲਾਈ ਨਹੀਂ ਕਰ ਸਕਦਾ ਹਰ ਮੈਸੇਜ ਦਾ।
ਇੱਕ ਦੀਪਕ ਬਾਰੇ ਪੁੱਛ ਰਿਹਾ, ਹਿਮਾਚਲ ਪ੍ਰਦੇਸ਼ 'ਚ ਰਹਿੰਦਾ ਭਰਾ ਉਹ, ਮੈਨੂੰ ਨਹੀਂ ਪਤਾ ਉਹਦਾ ਕੀ ਪਤਾ ਪੁਤਾ ਆ। ਉਹ ਗਲਤ ਬੋਲਿਆ ਸੀ ਬਹੁਤ ਸਿੱਖਾਂ ਦੇ ਬਾਰੇ, ਉਹਨੂੰ ਰਿਪਲਾਈ ਕੀਤਾ ਸੀਗਾ। ਭਰਾਵੋ, ਆਪਾਂ ਜਿਵੇਂ ਦੇ ਮਰਜ਼ੀ ਹੋਈਏ, ਉਹ ਸ਼ੈਰੀ ਮਾਨ ਦੇ ਬਾਰੇ ਦੱਸ ਰਿਹਾ ਨਿੱਜੀ ਲਾਈਫ ਦੇ ਵਿੱਚ ਐਵੇਂ ਐਵੇਂ ਆ। ਉਹ ਨਿੱਜੀ ਲਾਈਫ ਦੇ ਵਿੱਚ ਚੰਗੇ ਹੋਣ ਦਾ ਤਾਂ ਫਾਇਦਾ ਜੇ ਆਪਾਂ ਲੋਕਾਂ ਨੂੰ ਵੀ ਚੰਗੀਆਂ ਗੱਲਾਂ ਸਿਖਾ ਸਕੀਏ। ਕੋਈ ਵੀ ਗੱਲ ਅਸੀਂ ਗੁਰਮਤਿ ਤੋਂ ਪਰੇ ਹੋ ਕੇ ਨਹੀਂ ਕਰਦੇ। ਤੇ ਇੱਕ ਕਹਿ ਰਿਹਾ ਤੂੰ ਗੁਰਸਿੱਖ ਬੰਦੇ ਨੂੰ ਕਹਿ ਰਿਹਾ ਆਪਣੀ ਭੈਣ ਨੂੰ ਆਹ ਕਰੋ ਕਰ, ਉਹਦੀ ਭੈਣ ਨੂੰ ਬੋਲ ਰਿਹਾ। ਭੈਣ ਨੂੰ ਨਹੀਂ ਬੋਲਿਆ, ਉਹਦੀ ਸੋਚ ਤੇ ਬੋਲ ਰਿਹਾ, ਬੰਦੇ ਨੂੰ ਟਾਰਗੇਟ ਕਰ ਰਿਹਾ। ਮਾਫ ਕਰਨਾ ਵਿੱਚ ਉਹ ਬੰਦੇ ਨੂੰ ਨਹੀਂ ਕਹਿ ਰਿਹਾ, ਉਹਦੀ ਸੋਚ ਨੂੰ ਟਾਰਗੇਟ ਕਰ ਰਿਹਾ, ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਆਹ ਗੰਦੇ ਗੀਤਾਂ ਨੂੰ ਜਿਨ੍ਹਾਂ ਨੂੰ ਤੁਸੀਂ ਸਪੋਰਟ ਕਰਦੇ ਹੋ, ਇਹਨੂੰ ਭੈਣਾਂ ਵੀ ਸੁਣਦੀਆਂ ਹੋਣਗੀਆਂ ਤੁਹਾਡੀਆਂ, ਉਹਨਾਂ ਨੂੰ ਤੁਸੀਂ ਸੁਣਾ ਸਕਦੇ ਹੋ? ਦੱਸੋ ਤਾਂ, ਜੇ ਇਹਨਾਂ ਲੱਚਰ ਗੀਤਾਂ ਨੂੰ ਸਪੋਰਟ ਕਰਨਾ ਤਾਂ ਭੈਣਾਂ ਨੂੰ ਸੁਣਾ ਸਕਦੇ ਹੋ ਆਪਣੀਆਂ ਨੂੰ? ਹਰ ਇੱਕ ਗੱਲ ਨੂੰ ਜਾਣ ਕੇ ਪੁੱਠੇ ਪਾਸੇ ਨੂੰ ਨਾ ਲੈ ਕੇ ਜਾਇਆ ਕਰੋ, ਠੀਕ ਆ? ਰੁਕਣਾ ਮੈਂ ਹੈ ਨਹੀਂ, ਐਵੇਂ ਹੀ ਚੱਲੂਗਾ ਇਹ ਕੰਮ, ਬਿਲਕੁਲ ਨਹੀਂ ਰੁਕਣਾ, ਜ਼ੋਰ ਲਾ ਲਿਓ। ਹਾਂ, ਮਿਹਰਬਾਨੀ ਮਿਹਰਬਾਨੀ ਭਰਾ। ਆ ਵਿੱਚ ਹੈਗੇ ਨੇ ਭਰਾ, ਜੋ ਮਰਜ਼ੀ ਬੋਲੀ ਜਾਓ, ਗਾਲਾਂ ਕੱਢੀ ਜਾਓ, ਮੈਨੂੰ ਕੋਈ ਪਰਵਾਹ ਨਹੀਂ ਹੈਗੀ। ਜੋ ਗੁਰੂ ਦਾ ਉਪਦੇਸ਼ ਆ ਉਹ ਐਵੇਂ ਫੈਲਦਾ ਰਹੂਗਾ। ਆ ਹੁਣ ਕੋਈ ਜੇ ਬੋਲਣ ਲੱਗਿਆ ਆ ਤਾਂ ਤੁਸੀਂ ਲੱਤਾਂ ਜਿੰਨੀਆਂ ਮਰਜ਼ੀ ਖਿੱਚ ਲਓ, ਇਹ ਰੁਕਣੇ ਵਾਲਾ ਤਾਂ ਹੈ ਨਹੀਂਗਾ। ਜ਼ੋਰ ਲਾ ਲਓ, ਜਿੰਨਾ ਜ਼ੋਰ ਲਾਉਣਾ ਲਾ ਲਓ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜੋ ਸੰਘਰਸ਼ ਆਰੰਭ ਕੇ ਗਏ ਨੇ, ਉਹਨੂੰ ਅੱਗੇ ਤੋਰਨਾ ਆ। ਬਟ ਇਹ ਨਹੀਂ ਕਿ ਅਸੀਂ ਆਪਣਾ ਪੜ੍ਹਾਈ ਲਿਖਾਈ ਛੱਡ ਤੀ ਜਾਂ ਹੋਰ ਚੀਜ਼ਾਂ, ਪੜ੍ਹਾਈ ਲਿਖਾਈ ਜ਼ਰੂਰੀ ਆ। ਕੱਲ੍ਹ ਨੂੰ ਦੇਸ਼ ਬਣੂਗਾ ਤਾਂ ਉਹਨੂੰ ਉਦੋਂ ਦਿਮਾਗਾਂ ਦੀ ਲੋੜ ਹੋਊਗੀ, ਪੜ੍ਹੇ ਲਿਖਿਆਂ ਦੀ, ਠੀਕ ਆ? ਦੋਵੇਂ ਚੀਜ਼ਾਂ ਨਾਲ ਲੈ ਕੇ ਚੱਲਣੀਆਂ ਨੇ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਇਹਨਾਂ ਨੂੰ ਪਤਾ ਵੀ ਹੈ ਉਹਨਾਂ ਨਹੀਂ, ਜਿਹੜੇ ਕਹਿੰਦੇ ਨੇ ਜੀ ਸੰਤਾਂ ਵੀ ਤੂੰ ਕਹਿ ਰਿਹਾ ਵੀ ਐਂ ਨਹੀਂ ਹੋਣਾ, ਉਹ ਨਹੀਂ ਹੋਣਾ, ਆਪਣੇ ਕੋਲੋਂ ਹੀ ਗੱਲ ਬਣਾਤੀ। ਮੈਂ ਕਦ ਕਿਹਾ ਕਿ ਉਹ ਇਹ ਚੀਜ਼ ਨਾਲ ਦੇਸ਼ ਨਹੀਂ ਬਣਨਾ ਗਾ? ਮੈਂ ਗੱਲ ਕਰ ਰਿਹਾ ਪੜ੍ਹਾਈ ਵੀ ਕਰੋ ਨਾਲ, ਆ ਵੀ ਚੱਲੂਗਾ ਸਾਰਾ ਕੁਝ। ਪੜ੍ਹਾਈ ਜ਼ਰੂਰੀ ਆ, ਨਾਲ ਪੜ੍ਹਾਈ ਤੇ ਜ਼ੋਰ ਦੇ ਰਿਹਾ ਸੀਗਾ। ਮੇਰੀ ਕਿਤਾਬ ਪੜ੍ਹ ਲਈ ਭਰਾ, ਖਾਲਿਸਤਾਨ ਕਿਉਂ, ਸਾਰੇ ਸਵਾਲਾਂ ਦੇ ਜਵਾਬ ਦਿੱਤੇ ਹੋਏ ਨੇ ਕਿ ਕਿਉਂ ਲੋੜ ਆ ਖਾਲਿਸਤਾਨ ਦੀ। ਏਕ ਤੇ ਉਪਜੈ ਏਕ ਸਮਾਵੇ ਕਿਤਾਬ ਲਿਖੀ ਹੋਈ ਆ, ਉਹਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਿੱਖਿਆ ਹੈ ਸਾਰੀ, ਜਿੱਥੇ ਤੱਕ ਜਿੰਨਾ ਕੁ ਦਿਮਾਗ ਕੰਮ ਕਰਦਾ ਉਨੀ ਕੁ ਲਿਖੀ ਹੋਈ ਆ। 343, 46, ਹਾਂ ਵੀਰ, 350 ਤੋਂ ਵੀ ਉੱਪਰ ਹੋ ਗਏ ਸੀ ਇੱਕ ਵਾਰ।
ਮਿਹਰਬਾਨੀ ਭਰਾਵੋ, ਮਿਹਰਬਾਨੀ। ਆ ਪਹੁੰਚਾ ਦਿਓ ਬਾਈ ਤੱਕ ਵੀਡੀਓ, ਜਿਹੜਾ ਕਹਿ ਰਿਹਾ ਗੱਲ ਤੋੜ ਮਰੋੜ ਕੇ ਪੇਸ਼ ਕਰ ਰਿਹਾ ਆ। ਕਹਿੰਦਾ ਤੂੰ ਸੰਤਾਂ ਦੀ ਬੇਇੱਜ਼ਤੀ ਕਰਦਾ, ਆਹ ਕਰ। ਮੈਂ ਕਿਹੜੇ ਸੰਤਾਂ ਦੀ ਗੱਲ ਕੀਤੀ ਆ? ਸੰਤਾਂ ਦਾ ਨਾਂ ਹੀ ਨਹੀਂ ਲਿਆ ਕਿਸੇ ਦਾ ਵਿੱਚ। ਉਹ ਭਾਈ ਸਾਹਿਬ ਸੀਗੇ ਇੱਕ ਗੁਰਦੁਆਰਾ ਸਾਹਿਬ ਆਏ, ਉਹਨਾਂ ਨਾਲ ਮੇਰੀ ਵਿਚਾਰ ਹੋ ਰਹੀ ਸੀ, ਸਾਡੇ ਗੁਰ ਭਾਈ ਨੇ। ਉਹ ਗੱਲ ਦੱਸ ਰਿਹਾ ਕਿ ਵਿਚਾਰ ਦੇ ਵਿੱਚ ਆਹ ਗੱਲ ਹੋਈ। ਆਪਣੇ ਕੋਲੋਂ ਹੀ ਤੋੜ ਮਰੋੜ ਕੇ ਗੱਲਾਂ ਪੇਸ਼ ਕਰ ਰਹੇ ਹੋ। ਗੱਲ ਕੀਤੀ ਕਿ ਪੜ੍ਹੋ ਲਿਖੋ ਭਰਾ, ਦਿਮਾਗ ਵੀ ਚਾਹੀਦੇ ਨੇ, ਕੱਲ੍ਹ ਨੂੰ ਦੇਸ਼ ਬਣਾਉਣਾ, ਤਾਂ ਕਹਿੰਦਾ ਤੂੰ ਫਿਰ ਸੰਤਾਂ ਨੂੰ ਗਲਤ ਕਹਿ ਰਿਹਾ ਜਿਨ੍ਹਾਂ ਨੇ ਧਰਮ ਯੁੱਧ ਮੋਰਚਾ ਲਾਇਆ। ਮੈਂ ਤਾਂ ਗੱਲ ਹੀ ਨਹੀਂ ਕੀਤੀ, ਆਪਣੇ ਕੋਲੋਂ ਹੀ ਕਿੱਧਰ ਗੱਲ ਬਣਾ ਲਈ। ਮੈਂ ਕਿਹਾ ਪੜ੍ਹੋ ਲਿਖੋ, ਆਹ ਤਾਂ ਚੀਜ਼ ਮੈਂ ਕਹੀ ਨਹੀਂ ਕਿ ਪੁਰਾਣਿਆਂ ਨੇ ਜੋ ਸੰਘਰਸ਼ ਕੀਤਾ ਉਹ ਗਲਤ ਆ, ਸੰਘਰਸ਼ ਦਾ ਪੂਰਾ ਸਮਰਥਕ ਆ। ਉਹ ਗੱਲਾਂ ਪਿੱਛੇ ਮੈਂ ਦੋ ਵਾਰ ਪੇਜ ਡਿਲੀਟ ਕਰਾ ਚੁੱਕਿਆ, ਵਾਰ-ਵਾਰ ਕਹਿਣਾ। ਤੇ ਇੱਕ ਹੋਰ ਕਹਿੰਦਾ ਤੂੰ ਜਿੰਮ ਵਿੱਚ ਦੱਸਦਾ ਆ ਜੀ, ਜਿੰਮ ਵਿੱਚ ਖੜ੍ਹਾ ਆ ਨਾ, ਕੀ ਗੱਲ? ਜਿਹੜੇ ਤਾਂ ਕਹਿੰਦੇ ਨੇ ਕੁੜੀਆਂ ਨੂੰ ਚੀਜ਼ੀਆਂ ਪਟੋਲੇ, ਉਹਨਾਂ ਨੂੰ ਕੁਝ ਬੋਲਣਾ ਨਹੀਂ। ਜੇ ਕਿਸੇ ਨੇ ਕਹਿਤਾ ਮੈਂ ਜਿੰਮ 'ਚ ਖੜ੍ਹਾ ਆ, ਉਹ ਗੱਲ ਗਲਤ ਹੋ ਗਈ। ਇਹ ਕੀ ਗੱਲ ਬਣੀ ਬਈ? ਜਿਹੜਾ ਬੰਦਾ ਦਾਰੂ ਨੂੰ ਪ੍ਰਮੋਟ ਕਰ ਰਿਹਾ ਉਹਨੂੰ ਨਹੀਂ ਬੋਲਣਾ, ਜਿਹੜਾ ਬੰਦਾ ਜਿੰਮ ਨੂੰ ਪ੍ਰਮੋਟ ਕਰ ਰਿਹਾ ਉਹਨੂੰ ਬੋਲਣਾ। ਪੁੱਠੇ ਦਿਮਾਗ ਨੇ। ਆਖਰ ਵਿੱਚ ਕਹੂੰਗਾ, ਗੁਰੂ ਨਾਨਕ ਦੇਵ ਜੀ ਨੇ ਕਿਹਾ, ਕਲਿ ਅੰਦਰ ਨਾਨਕਾ, ਕਲਿ ਅੰਦਰ ਨਾਨਕਾ, ਜਿੰਨਾਂ ਦਾ ਅਵਤਾਰ। ਕਹਿੰਦੇ ਕਲਯੁਗ ਦੇ ਅੰਦਰ ਭੂਤਨਿਆਂ ਨੇ ਜਨਮ ਲਿਆ ਆ। ਪੁੱਤ ਜਨੂਰਾ ਧੀ ਜਨੂਰੀ, ਕਹਿੰਦੇ ਪੁੱਤ ਪ੍ਰੇਤ ਆ, ਧੀ ਚੁੜੇਲ ਆ, ਗੁਰੂ ਨਾਨਕ ਪਾਤਸ਼ਾਹ ਕਹਿ ਰਹੇ ਨੇ। ਜੋਰੂ ਜਿੰਨਾਂ ਦਾ ਸਕਦਾਰ, ਕਹਿੰਦੇ ਮਾਂ ਇਹਨਾਂ ਦੀ ਵੀ ਸਰਦਾਰਨੀ ਆ। ਉਹ ਕਿਹਨਾਂ ਦੀ ਗੱਲ ਕਰ ਰਹੇ ਨੇ? ਜਿਹੜੇ ਮਾੜੀਆਂ ਰੂਹਾਂ ਨੇ, ਮਾੜੀਆਂ ਰੂਹਾਂ ਨੇ ਜਨਮ ਲਿਆ। ਕਲਯੁਗ ਦੇ ਵਿੱਚ ਜ਼ਿਆਦਾਤਰ ਮਾੜੀਆਂ ਰੂਹਾਂ ਨੇ। ਹੁਣ ਇਹ ਨਾ ਕਹਿ ਦਿਓ ਤੂੰ ਸਾਰਿਆਂ ਨੂੰ ਜਨੂਰੀਆਂ ਕਹਿਣਾ, ਸਾਰਿਆਂ ਨੂੰ ਤੂੰ ਜਨੂਰ ਕਹਿਣਾ ਆ, ਬਟ ਜਿਹੜੇ ਨੈਗੇਟਿਵਿਟੀ ਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰਦੇ ਨੇ ਤੇ ਕੋਈ ਚੰਗੀ ਪੋਜ਼ੀਟਿਵ ਗੱਲ ਕਰਦਾ ਤਾਂ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਜਨੂਰੇ ਹੀ ਨੇ। ਭਰਾ, ਤੇਰੀ ਜਨੂਰਿਆਂ ਵਾਲੀ ਸੋਚ ਆ। ਮਿਹਰਬਾਨੀ ਭਰਾਵੋ, ਮਿਹਰਬਾਨੀ। ਰੁਕਣਾ ਤਾਂ ਆਪਾਂ ਹੈ ਨਹੀਂ ਗਾ, ਐਵੇਂ ਕੰਮ ਖਿੱਚ ਕੇ ਰੱਖਣਾ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।